ਸਰ, ਕੀ ਨਾਮ ਤੁਹਾਡਾ ਤੇ ਜਿਨ੍ਹਾਂ ਤੇ ਗੋਲੀ ਵੱਜੀ ਆ ਉਹ ਤੁਹਾਡੇ ਕੀ ਲੱਗਦੇ ਜੀ?
ਮੇਰਾ ਨਾਮ ਲਖਵਿੰਦਰ ਸ਼ਰਮਾ ਜੀ, ਫਰੀਦਕੋਟ ਦਾ ਮੈਂ ਰਹਿਣ ਵਾਲਾ ਜੀ ਔਰ ਪੰਡਤ ਪੁੰਡਤ ਦਾ ਮੈਂ ਕੰਮ ਕਰਦਾ ਸੀ। ਇਕੱਠੇ ਗਏ ਸੀ, ਬਸ ਜਾਣ ਪਛਾਣ ਹੀ ਹੈ ਜੀ, ਰਿਸ਼ਤੇਦਾਰੀ ਕੋਈ ਨਹੀਂ ਹੈਗੀ ਜੀ। ਇਹ ਸਾਨੂੰ ਮਹਾਮਾਈ ਦੇ ਦਰਸ਼ਨ ਕਰਵਾਉਣ ਲੈ ਕੇ ਗਏ ਸੀਗੇ, ਅਸੀਂ ਇਕੱਠੇ ਸੀਗੇ। ਅੱਜ ਸਵੇਰ ਮਹਾਮਾਈ ਦੀਆਂ ਜਿਹੜੀ ਜੋਤਾਂ ਆਉਂਦੀਆਂ ਉਹਦੇ ਦਰਸ਼ਨ ਕਰਕੇ 4 ਵਜੇ ਦੇ ਨੀਅਰ ਅਬਾਊਟ ਅਸੀਂ ਉੱਥੋਂ ਚੱਲੇ ਹਾਂ ਜੀ। ਸਾਰੇ ਰਾਹ ਦੇ ਵਿੱਚ ਕੋਈ ਦਿੱਕਤ ਨਹੀਂ ਆਈ। ਨੱਗੂ ਰਮਾਣੇ ਕੋਲੇ ਆ ਕੇ ਗੱਡੀ ਪਤਾ ਨਹੀਂ ਕਿਹੜੀ ਗੱਲੋਂ ਥੋੜ੍ਹਾ ਜਿਹਾ ਪੰਕਚਰ ਉਹ 'ਚ ਆ ਗਿਆ, ਉਹਦੇ ਕਰਕੇ ਥੋੜ੍ਹਾ ਡਿਲੇ ਹੋ ਗਿਆ। ਔਰ ਜੋ ਸਾਨੂੰ ਸੁਣਨ 'ਚ ਗੱਲਾਂ ਆਉਂਦੀਆਂ ਨੇ ਉਹਦੇ ਮੁਤਾਬਕ ਇਹਨਾਂ ਦੀ ਜਿਨ੍ਹਾਂ ਨੇ ਵੀ ਇਹ ਗੋਲੀ ਮਾਰੀ ਉਹਨਾਂ ਦੀ ਪਲਾਨਿੰਗ ਪਹਿਲਾਂ ਦੀ ਸੀ, ਪਰ ਉਹ ਥੋੜ੍ਹਾ ਵਕਫਾ ਮਹਾਮਾਈ ਨੇ ਇੱਧਰ ਉੱਧਰ ਕਰਤਾ, ਜਿਹਦੇ ਕਰਕੇ ਉਹਨਾਂ ਦੀ ਟਾਈਮਿੰਗ ਦੇ ਵਿੱਚ ਅਪਸੈਟ ਹੋਣ ਦੇ ਕਾਰਨ ਠੀਕ ਨੇ, ਬਚਤ ਹੈ ਹੋ ਗਈ ਜੀ।
ਤੁਹਾਡੇ ਨਾਲ ਹੀ ਗਏ ਹੋਏ ਸੀ?
ਹਾਂਜੀ।
ਇਹ ਆਪਣੇ ਘਰੇ ਪਹੁੰਚੇ ਸੀ ਕਿ ਨਹੀਂ ਅੱਜ ਪਹੁੰਚੇ ਸੀ?
ਨਹੀਂ, ਘਰੇ ਨਹੀਂ ਸੀ ਪਹੁੰਚੇ ਜੀ। ਉੱਥੋਂ ਆਪਦੀ ਸਕੂਟਰੀ ਚੱਕ ਕੇ ਜਿੱਥੇ ਵੀ ਖੜੀ ਕੀਤੀ ਸੀਗੀ ਆਪਦੇ ਆਫਿਸ ਆ ਰਹੇ ਸੀਗੇ ਜੀ।
ਸਰ, ਇੱਕ ਗੋਲੀ ਚੱਲਣ ਦੀ ਘਟਨਾ ਜਿਹੜੀ ਵਾਪਰੀ ਹੈ, ਕੀ ਆ ਮਾਮਲਾ?
ਉਹ ਇੱਥੇ ਇਮੀਗ੍ਰੇਸ਼ਨ ਦਾ ਕੰਮ ਕਰਦੇ ਆ, ਰਾਹੁਲ ਕੱਕੜ। ਉਹ ਅੱਜ ਆਪਣੇ ਘਰ ਨੂੰ ਜਾ ਰਹੇ ਸੀ ਤਾਂ ਸਾਹਮਣੇ ਤੋਂ ਕੋਈ ਆ ਰਿਹਾ ਸੀ, ਉਹਨਾਂ ਨੇ ਇੱਕ ਗੋਲੀ ਚਲਾਈ ਹੈ ਜੋ ਉਹਨਾਂ ਦੀ ਬਾਜ਼ੂ ਤੋਂ ਲੱਗੀ ਹੈ। ਉਹਨਾਂ ਦਾ ਬਿਆਨ ਲਿਖ ਲਿਆ ਅਸੀਂ, ਬਿਆਨ ਲਿਖ ਕੇ ਕਾਰਵਾਈ ਅਮਲ ਵਿੱਚ ਲਿਆ ਰਹੇ ਹਾਂ।
ਕੀ ਸਰ, ਕੀ ਕੋਈ ਇਹਨਾਂ ਰੰਜਿਸ਼ ਆਪਸੀ ਕਿਸੇ ਤਰ੍ਹਾਂ?
ਉਹ ਕਹਿੰਦੇ ਆਪ ਨੂੰ ਨਹੀਂ ਪਤਾ ਜੀ, ਉਹਨਾਂ ਨੂੰ ਹਜੇ ਕੁਝ ਨਹੀਂ ਪਤਾ, ਚੈੱਕ ਕਰ ਲੈਂਦੇ ਕੀ ਹੈ, ਅਸੀਂ ਵਰਕ ਕਰ ਰਹੇ ਜੀ ਇੱਥੇ ਜੀ।